ਫਲਾਣੇ ਬੰਦਾ ਬਹੁਤ ਅਮੀਰ ਹੈ, ਫਲਾਣਾ ਬੰਦਾ। ਤੁਸੀਂ ਜ਼ਿੰਦਗੀ ਦੇ ਵਿੱਚ ਇਹ ਨੋਟ ਕਰਨਾ ਹੈ ਕਿ ਫਲਾਣਾ ਬੰਦਾ ਖੁਸ਼ ਬਹੁਤ ਹੈ। ਤੁਹਾਡੇ ਪਿੰਡ 'ਚ ਕੌਣ ਹੈ ਖੁਸ਼, ਕਿਹੜਾ? ਜਿੱਦਾਂ ਤੁਸੀਂ ਚੰਗੀਆਂ ਚੰਗੀਆਂ ਚੀਜ਼ਾਂ ਨੋਟ ਕਰਨੀਆਂ ਨੇ, ਤੇ ਕਿਤੇ ਹੁਣ ਇਹ ਨਾ ਨੋਟ ਕਰ ਲਓ ਵੀ ਅੱਛਾ ਚੰਗੀ ਚੀਜ਼ ਵੇਖੋ, ਤੇ ਚੰਗੀ ਚੀਜ਼ ਕੀ ਹੈ ਵੀ ਸਾਡੇ ਪਿੰਡ ਐਮ ਐਲ ਏ ਹੈ, ਉਹਦੇ ਕੋਲ ਤੇ ਸੌ ਕਰੋੜ ਰੁਪਈਆ ਇਕੱਠਾ ਕਰ ਲਿਆ ਉਹਨੇ, ਹੁਣ ਮੈਂ ਐਮ ਐਲ ਏ ਕਿਵੇਂ ਬਣਾ ਤੇ ਮੈਂ ਸੌ ਕਰੋੜ ਕਿਵੇਂ ਲੁੱਟਾਂ, ਹੁਣ ਇਹ ਸੋਚਣ ਲੱਗ ਜਾ। ਫਲਾਣਾ ਬੰਦਾ ਭੁੱਕੀ ਵੇਚ ਕੇ ਬਹੁਤ ਅੱਗੇ ਗਿਆ ਤੇ ਹੁਣ ਮੈਂ ਕਿਵੇਂ ਭੁੱਕੀ ਵੇਚਾਂ, ਮੈਂ ਕਿਵੇਂ ਕਾਮਯਾਬ ਹੋਵਾਂ, ਉਹ ਨਸ਼ਾ ਵੇਚਦਾ, ਮੈਂ ਇਦਾਂ ਦਾ ਕੰਮ ਕਿਵੇਂ ਕਰਨ ਲੱਗਾ। ਨੋਟ ਕਰਨਾ ਜਰਾ, ਧਿਆਨ ਰੱਖਿਓ ਬਈ ਜਿਹੜੀ ਚੀਜ਼ ਤੁਸੀਂ ਵੇਖਣੀ ਹੈ ਨਾ, ਜਦੋਂ ਤੁਸੀਂ ਚੀਜ਼ ਚੰਗੀ ਚੀਜ਼ ਦੀ ਕਾਪੀ ਕਰਨ ਲੱਗਣੀ ਹੈ, ਉਦੋਂ ਇਹ ਵੇਖਣਾ ਕਿ ਖੁਸ਼ ਕੌਣ ਰਹਿੰਦਾ। ਪਿੰਡ ਵਿੱਚ ਜ਼ਰੂਰੀ ਨਹੀਂ ਕਿ ਸਾਰੇ ਖੁਸ਼ ਹੀ ਰਹਿੰਦੇ ਹੋਣ। ਪੈਸੇ ਵਾਲੇ ਸਾਰੇ ਖੁਸ਼ ਹੀ ਰਹਿੰਦੇ ਆ ਕਿਤੇ? ਉਹ ਤੇ ਤਰਸਦੇ ਫਿਰਦੇ ਆ। ਪੈਸਾ ਨਹੀਂ ਖੁਸ਼ੀ ਦੇ ਸਕਦਾ, ਪੈਸੇ ਦਾ ਕੋਈ ਸੰਬੰਧ ਨਹੀਂ ਖੁਸ਼ੀ ਨਾਲ। ਵੀ ਬੰਦਾ ਖੁਸ਼ ਹੋ ਜਾਂਦਾ ਫਿਰ ਤੇ ਪੈਸਿਆਂ ਵਾਲੇ ਸਾਰੇ ਬੜੇ ਖੁਸ਼ ਹੁੰਦੇ। ਇਹ ਤੇ ਬੜੇ ਬੜੇ ਜੋ ਦੀਸੈਂ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਉਹ ਤੇ ਜ਼ਿਆਦਾ ਚਿੰਤਤ ਨੇ। ਉਹ ਨਹੀਂ, ਇਦਾਂ ਨਹੀਂ ਹੈਗਾ ਵੀ ਪੈਸੇ ਵਾਲੇ ਬੰਦੇ ਖੁਸ਼ ਹੋ ਜਾਂਦੇ। ਜੇ ਖੁਸ਼ ਹੁੰਦੇ ਨੇ ਤੇ ਪੈਸਿਆਂ ਵਾਲੇ ਖੁਸ਼ ਹੋ ਜਾਣੇ ਸੀ ਹੁਣ ਨੂੰ। ਇਹ ਸਾਨੂੰ ਭੁਲੇਖਾ ਹੀ ਹੈ। ਖੁਸ਼ੀ ਤੁਹਾਡੇ ਅੰਦਰ ਹੁੰਦੀ ਹੈ, ਖੁਸ਼ੀ ਤੁਹਾਡੇ ਅੰਦਰ ਹੈ। ਇੱਥੋਂ ਇਹ ਗੱਲ ਨੂੰ ਨੋਟ ਕਰਿਓ ਤੁਸੀਂ ਨਾ, ਨਿੱਕੇ ਨਿੱਕੇ ਬੱਚੇ ਨੇ ਜਿਹੜੇ, ਬੱਚੇ ਕਹਿੰਦੇ ਐ ਵੀ ਉਹ ਜਿਹੜਾ ਬੱਚਾ ਹੈ ਨਾ, ਉਹਦੇ ਕੋਲ ਜਿਹੜਾ ਖਿਡੌਣਾ ਹੈ ਉਹ ਮੈਨੂੰ ਮਿਲ ਜਾਏ, ਮੈਂ ਖੁਸ਼ ਹੋ ਜਾਵਾਂਗਾ, ਕਿਉਂਕਿ ਉਹ ਬੜਾ ਧਿਆਨ ਨਾਲ ਖੇਡ ਰਿਹਾ ਬੱਚਾ। ਵੇਖੋ ਕਿੰਨਾ ਖੁਸ਼-ਖੁਸ਼ ਹੈ, ਖੇਡ ਰਿਹਾ ਤੇ ਖੁਸ਼ ਹੈ। ਉਹਨੇ ਵੀ ਨੋਟ ਕੀ ਕੀਤਾ ਕਿ ਬੱਚਾ ਖੁਸ਼ ਹੈ। ਉਹਦੇ ਦਿਮਾਗ 'ਚ ਆਉਂਦਾ ਬੱਚਾ ਤਾਂ ਖੁਸ਼ ਹੈ ਕਿਉਂਕਿ ਇਹਦੇ ਕੋਲ ਵਧੀਆ ਖਿਡੌਣਾ ਹੈ। ਬੱਚਾ ਕਹਿੰਦਾ ਮੈਨੂੰ ਇਦਾਂ ਦਾ ਖਿਡੌਣਾ ਲਿਆ ਦਿਓ, ਉਹ ਖਿਡੌਣਾ ਉਹਨੂੰ ਮਿਲ ਜਾਂਦਾ ਹੈ। ਉਹ ਦੋ ਤਿੰਨ ਘੰਟੇ ਬਾਅਦ ਤੋੜ ਦਿੰਦਾ ਹੈ, ਉਹ ਫਿਰ ਫਿਰ ਉੱਥੇ ਦਾ ਉੱਥੇ ਪਹੁੰਚ ਜਾਂਦਾ ਹੈ। ਪਰ ਨਹੀਂ, ਖੁਸ਼ ਜਿਹੜਾ ਹੋਣਾ ਹੈ ਨਾ, ਇਹ ਤੁਹਾਨੂੰ ਭੁਲੇਖਾ ਹੈ। ਫਲਾਣੇ ਬੰਦੇ ਕੋਲ ਗੱਡੀ ਹੈ, ਸ਼ਾਇਦ ਉਹ ਤਾਂ ਖੁਸ਼ ਹੈ, ਤੈਨੂੰ ਭੁਲੇਖਾ ਹੈ। ਫਲਾਣੇ ਬੰਦੇ ਕੋਲ ਕੋਠੀ ਬਹੁਤ ਵੱਡੀ ਹੈ, ਸ਼ਾਇਦ ਤਾਂ ਖੁਸ਼ ਹੈ। ਫਲਾਣੇ ਬੰਦੇ ਕੋਲ ਬੱਚੇ ਇਹਦੇ ਕੈਨੇਡਾ ਗਏ ਹੈ, ਸ਼ਾਇਦ ਤਾਂ ਬਾਹਲਾ ਖੁਸ਼ ਰਹਿੰਦਾ ਹੈ। ਇਹਦਾ ਕੋਈ ਸੰਬੰਧ ਨਹੀਂ ਖੁਸ਼ੀ ਨਾਲ। ਕਈਆਂ ਦੇ ਕੈਨੇਡਾ ਗਏ ਆ ਪਰ ਖੁਸ਼ ਨਹੀਂ। ਤੂੰ ਕਹਿੰਦਾ ਗੱਡੀ ਇਹਦੇ ਕੋਲ ਤਾਂ ਖੁਸ਼ ਰਹਿੰਦਾ। ਗੱਡੀਆਂ ਵਾਲੇ ਤੈਨੂੰ ਰੋਂਦੇ ਵਿਖਾ ਦਿੰਦੇ ਆ ਬਥੇਰੇ। ਤੈਨੂੰ ਕੀ ਲੱਗਦਾ ਵੀ ਇਹਦਾ ਘਰ ਵੱਡਾ ਬਣ ਗਿਆ ਤਾਂ ਖੁਸ਼ ਰਹਿੰਦਾ? ਨਹੀਂ, ਜਿਹਨੂੰ ਖੁਸ਼ ਰਹਿਣਾ ਆਉਂਦਾ ਹੈ ਉਹਨੂੰ ਬਿਨਾਂ ਗੱਡੀਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਹੈ, ਉਹਨੂੰ ਬਿਨਾਂ ਕੋਠੀਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਹੈ, ਉਹਨੂੰ ਬਿਨਾਂ ਮੁੰਡਿਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਹੈ, ਉਹਨੂੰ ਬਿਨਾਂ ਔਲਾਦ ਤੋਂ ਵੀ ਖੁਸ਼ ਰਹਿਣਾ ਆਉਂਦਾ ਹੈ। ਇਹ ਤੇ ਜਾਂਚ ਆ ਗਈ ਕਿਸੇ ਕਿਸੇ ਨੂੰ। ਹੁਣ ਸਾਡੇ ਦਿਮਾਗ 'ਚ ਪਤਾ ਕੀ ਆ ਰਿਹਾ ਵੀ ਲੋਕੀ ਤਾਂ ਖੁਸ਼ ਨੇ, ਇਹਨਾਂ ਕੋਲੇ ਔਲਾਦ ਹੈ।
ਸਾਨੂੰ ਇਦਾਂ ਲੱਗਦਾ ਹੈ, ਇਹ ਤੈਨੂੰ ਲੱਗਦਾ ਹੀ ਹੈ, ਇਹ ਭੁਲੇਖਾ ਹੈ। ਜਿਨ੍ਹਾਂ ਕੋਲ ਸਾਰਿਆਂ ਕੋਲ ਔਲਾਦਾਂ ਹੈਗੀਆਂ ਨੇ, ਇੱਥੇ ਬਹੁਤ ਬੈਠੇ ਨੇ, ਪੁੱਛ ਲਓ ਵੀ ਸਾਰੇ ਖੁਸ਼ ਹਨ ਤੁਸੀਂ? ਕਹਿੰਦੇ ਨਾ, ਅਜੇ ਵੀ ਨਹੀਂ ਗੱਲ ਬਣੀ, ਬੜੇ ਦੁਖੀ ਨੇ ਕਈ। ਵਿਆਹ ਨਹੀਂ ਹੋਇਆ ਉਹ ਅੱਡ ਦੁਖੀ ਹੈ, ਜਿਹਦਾ ਹੋ ਗਿਆ ਉਹ ਫੇਰ ਵੀ ਦੁਖੀ। ਹੁਣ ਜਿਹਦਾ ਵਿਆਹ ਨਹੀਂ ਹੋਇਆ ਉਹ ਕਹੇ ਇਹ ਤਾਂ ਖੁਸ਼ ਨੇ, ਸ਼ਾਇਦ ਇਹਨਾਂ ਦੇ ਵਿਆਹ ਹੋਏ ਹੋਏ ਨੇ। ਜਿਨ੍ਹਾਂ ਦੇ ਹੋਏ ਹੋਏ ਨੇ ਉਹਨਾਂ ਨੂੰ ਪੁੱਛ ਲਓ ਵੀ ਤੁਸੀਂ ਸਾਰੇ ਖੁਸ਼ ਹੈ? ਉਹ ਕਹਿੰਦੇ ਉਹ ਕਿਹੜਾ ਦਿਨ ਸੀ ਜਿੱਦਣ ਇਹ ਵਿਪਤਾ ਪਈ ਸੀ ਸਾਨੂੰ। ਐਦਾਂ ਹੀ ਕਹਿੰਦੇ ਸਾਰੇ। ਸੱਚੀ ਗੱਲ ਹੈ, ਘਰ 'ਚ ਹੀ ਦੁਸ਼ਮਣ ਤੁਰਿਆ ਫਿਰਦਾ ਸਾਡੇ। ਵਿਆਹੇ ਵਰੇ ਐਂ ਸੋਚਦੇ ਵੀ ਜੰਗ ਇਹ ਉਹ ਜੰਗ ਹੈ ਜਿੱਥੇ ਰਹਿਣਾ ਵੀ ਦੁਸ਼ਮਣ ਦੇ ਨਾਲ ਹੀ ਪੈਂਦਾ ਹੈ। ਇਹ ਉਹ ਜੰਗ ਹੈ ਵੀ ਦੁਸ਼ਮਣਾਂ ਦੇ ਨਾਲ ਹੀ ਰਹਿਣਾ ਪੈਂਦਾ। ਕੋਈ ਜੰਗ ਐਸੀ ਨਹੀਂ ਜਿੱਥੇ ਦੁਸ਼ਮਣ ਦੇ ਨਾਲ ਰਹਿਣਾ ਪੈਂਦਾ ਹੋਵੇ, ਪਰ ਇੱਥੇ ਦੁਸ਼ਮਣ ਦੇ ਨਾਲ ਹੀ ਰਹਿਣਾ ਪੈਂਦਾ। ਹੁਣ ਸੋਚ ਕੇ ਵੇਖੋ ਵੀ ਵਿਆਹਾਂ ਵਾਲੇ ਸਾਰੇ ਖੁਸ਼ ਨੇ ਕਿਤੇ? ਹੁਣ ਇਹਦਾ ਮਤਲਬ ਇਹ ਹੈ ਵੀ ਤੈਨੂੰ ਕਿਤੇ ਨਾ ਕਿਤੇ ਭੁਲੇਖਾ ਹੈ, ਵਹਿਮ ਹੈ ਬਸ ਤੇਰੇ ਮਨ ਦਾ ਭਰਮ ਹੈ ਕਿ ਸ਼ਾਇਦ ਬੰਦਾ ਗੱਡੀ ਕਰਕੇ ਖੁਸ਼ ਰਹਿੰਦਾ ਹੋਵੇ ਤਾਂ ਖੁਸ਼ ਹੈ, ਗੱਡੀ ਹੈ ਇਹਦੇ ਕੋਲ। ਇਹ ਤੈਨੂੰ ਭੁਲੇਖਾ ਹੈ। ਇਹ ਬੰਦਾ ਤੇ ਵੈਸੇ ਹੀ ਖੁਸ਼ ਰਹਿੰਦਾ ਹੋਣਾ ਹੈ, ਇਹ ਗੱਡੀ ਕਰਕੇ ਖੁਸ਼ ਨਹੀਂ। ਬੜੇ ਗੱਡੀਆਂ ਵਾਲੇ ਖੁਸ਼ ਨਹੀਂ ਹਨ। ਇਹ ਕੋਠੀ ਕਰਕੇ ਖੁਸ਼ ਨਹੀਂ, ਕੋਠੀਆਂ ਵਾਲੇ ਬਥੇਰੇ ਹੈਗੇ ਆ ਜਿਹੜੇ ਰੋਂਦੇ ਆ। ਇਹ ਔਲਾਦਾਂ ਕਰਕੇ ਖੁਸ਼ ਨਹੀਂ, ਔਲਾਦਾਂ ਵਾਲੇ ਬਥੇਰੇ ਹੈਗੇ ਆ ਜਿਹੜੇ ਰੋਂਦੇ ਆ। ਇਹ ਤੇ ਜਾਚ ਸਿੱਖਣੀ ਹੈ ਖੁਸ਼ ਰਹਿਣ ਦੀ। ਕਈ ਵੇਖੇ ਆ ਗਰੀਬੀ ਦੇ ਵਿੱਚ ਵੀ ਬੜੇ ਕਾਇਮ ਹੈ, ਬੜੇ ਖੁਸ਼ ਹੈ, ਬੜਾ ਆਨੰਦ ਹੈ ਜੀ, ਬੜੀ ਬੜੇ ਖੁਸ਼ ਰਹੀਦਾ। ਤੇ ਕਈ ਵੱਡੇ ਵੱਡਿਆਂ ਨਾਲ ਵਾਹ ਪੈਂਦਾ ਹੈ, ਉਹ ਵੀ ਵੇਖੀਦੇ ਨੇ, ਬੜਾ ਬੁਰਾ ਹਾਲ ਹੈ ਜੀ। ਸੱਚੀ ਕਹਿ ਰਿਹਾ ਮੈਂ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ ਆਪਾਂ, ਸਾਡਾ ਤੁਸੀਂ ਆਪਣੇ ਘਰ ਦੇ ਜੀ ਹੈ, ਸਾਡੇ ਪਰਿਵਾਰ ਦੇ ਮੈਂਬਰ ਹੈ। ਇਹ ਸੱਚ ਹੈ ਕਿ ਬੜੇ ਅਮੀਰਾਂ ਨਾਲ ਵਾਹ ਪਿਆ, ਸਾਰੇ ਖੁਸ਼ ਨਹੀਂ ਨੇ। ਜਿੰਨੇ ਹਾਲਾਂਕਿ ਗਰੀਬਾਂ ਦੇ ਘਰਾਂ 'ਚ ਹਾਸਾ ਠੱਠਾ ਹੁੰਦਾ, ਇੰਨਾ ਉਹਨਾਂ ਦੇ ਘਰਾਂ 'ਚ ਨਹੀਂ, ਉਹ ਇੱਕ ਦੂਜੇ ਨੂੰ ਮਿਲਦੇ ਹੀ ਨਹੀਂ। ਜਿੱਡੀਆਂ ਅਮੀਰੀਆਂ, ਜਿੰਨੇ ਵੱਡੇ ਓਨੇ ਰੋਗ ਵੀ ਜ਼ਿਆਦਾ ਨੇ, ਪਰੇਸ਼ਾਨ ਵੀ ਜ਼ਿਆਦਾ ਨੇ। ਤਾਂ ਕਰਕੇ ਜਾਚ ਸਿੱਖਣੀ ਹੈ ਖੁਸ਼ ਰਹਿਣ ਦੀ, ਕਾਇਮ ਰਹਿਣ ਦੀ, ਹੱਸਣ ਦੀ ਜਾਚ ਸਿੱਖਣੀ ਹੈ। ਤੇ ਜਿਹੜਾ ਬੰਦਾ ਬਹੁਤ ਆਨੰਦ 'ਚ ਰਹਿੰਦਾ, ਤੁਸੀਂ ਵੇਖੋ ਵੀ ਇਹ ਕਿਉਂ ਰਹਿੰਦਾ ਹੈ, ਇਹਨੇ ਜਾਚ ਕਿਵੇਂ ਸਿੱਖ ਲਈ ਖੁਸ਼ ਰਹਿਣ ਦੀ। ਉਹਦੀ ਕਾਪੀ ਕਰੋ ਕਿਸੇ ਚੱਜ ਦੇ ਬੰਦੇ ਦੀ, ਜਿਹੜਾ ਤੁਹਾਨੂੰ ਸਮਾਜ ਵਿੱਚ ਆਲੇ ਦੁਆਲੇ ਕੋਈ ਵਧੀਆ ਦਿਸਦਾ ਹੈ, ਜਿਹੜਾ ਥੋੜਾ ਜਿਹਾ ਸ਼ਾਂਤ ਰਹਿੰਦਾ ਹੈ, ਜਿਹੜਾ ਕਾਇਮ ਰਹਿੰਦਾ ਹੈ, ਜਿਹੜਾ ਰੰਗ 'ਚ ਰਹਿੰਦਾ, ਜਿਹੜਾ ਮਸਤੀ 'ਚ ਰਹਿੰਦਾ।
ਤਾਂ ਕਰਕੇ ਕੋਈ ਵੀ ਚੰਗੀ ਚੀਜ਼ ਜਦੋਂ ਤੁਸੀਂ ਵੇਖਣੀ ਹੈ ਤੇ ਉਹਦੀ ਕਾਪੀ ਕਰਨੀ ਹੈ। ਕੁਛ ਵੀ ਵੇਖੋ, ਵੱਡਾ ਦਰਖਤ ਹੋਵੇ ਬਹੁਤ ਵਧੀਆ, ਐ ਬੜਾ, ਤੁਸੀਂ ਵੇਖਿਆ ਕਰੋ ਵੀ ਵਧੀਆ ਕਿਉਂ ਹੈ, ਫਿਰ ਤੁਸੀਂ ਵੇਖਣਾ ਵੀ ਇਹ ਸਾਂਭ ਸੰਭਾਲ ਹੋਈ ਹੈ। ਤੇ ਜੇ ਨਾ ਵਧੀਆ ਹੋਵੇ ਤਾਂ ਵੀ ਪੁੱਛੋ ਵੀ ਕਿਉਂ ਹੈ, ਫਿਰ ਇਹ ਇਹ ਗਲਤੀ ਕਿਹੜੀ ਹੋਈ ਹੈ, ਉਹਦੇ ਤੋਂ ਸਿੱਖਿਆ ਲੈਣੀ ਹੈ। ਹਰ ਚੀਜ਼ ਤੋਂ ਸਿੱਖਣਾ, ਹਰ ਚੀਜ਼ ਤੋਂ ਸਿੱਖਣਾ, ਸਿੱਖਦੇ ਹੀ ਜਾਣਾ, ਸਿੱਖਦੇ ਹੀ ਜਾਣਾ ਜ਼ਿੰਦਗੀ 'ਚ, ਅੱਗੇ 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 ਇਦਾਂ ਹੀ ਵੱਧਦੇ ਤੁਰੇ ਜਾਣਾ। ਜ਼ਿੰਦਗੀ ਵਿੱਚ ਕਾਮਯਾਬੀ ਕਾਮਯਾਬ ਹੋਣਾ, ਬਸ ਤੁਹਾਡੀ ਕਾਮਯਾਬੀ ਸਦਾ ਖੁਸ਼ ਰਹਿਣਾ ਹੈ, ਸਦਾ ਖਿੜੇ ਰਹਿਣਾ। ਜਿਹੜਾ ਬੰਦਾ ਬਹੁਤ ਕਾਮਯਾਬ ਹੈ ਮਤਲਬ ਬਹੁਤ ਖੁਸ਼ ਰਹਿੰਦਾ। ਅਸਲ ਕਾਮਯਾਬੀ ਇਹ ਹੈ ਵੀ ਖੁਸ਼ ਰਹਿੰਦਾ। ਹੁਣ ਸਾਡੇ ਦਿਮਾਗ ਵਿੱਚ ਇਹੀ ਹੈ, ਬਸ ਜਿਹਨੂੰ ਮਰਜ਼ੀ ਪੁੱਛ ਲਓ, ਇੱਥੇ ਆ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ, ਮਿਲਦੇ ਰਹਿੰਦੇ ਆ, ਬਸ ਜੀ ਹੁਣ ਆਈਲੈਟਸ ਕਰਨ ਲੱਗੇ ਆ, ਫਿਰ ਕੈਨੇਡਾ ਜਾਣਾ, ਫਿਰ ਬਸ ਫਿਰ ਸੈੱਟ। ਮੈਂ ਕਿਹਾ ਸੈੱਟ ਸੁੱਟ ਤੇ ਇੱਥੇ ਪਤਾ ਹੀ ਹੈ ਸਾਨੂੰ, ਹੁਣ ਬਸ ਫਿਰ ਲਾਈਫ ਸੈੱਟ। ਫਿਰ ਜਦੋਂ ਉੱਥੇ ਚਲੇ ਜਾਣਗੇ, ਮਾਂ ਪਿਓ ਕਹਿ ਰਹੇ ਨੇ ਬੇਟਾ ਆਈਲੈਟਸ ਕਰ ਲੈ, ਬਸ ਫਿਰ ਸੈੱਟ, ਬੈਂਡ ਆ ਜਾਣ, ਬਸ ਆ ਗਏ। ਹੁਣ ਹੁਣ ਕਹਿੰਦੇ ਏਜੰਟ ਲੱਭੋ, ਫਿਰ ਕੈਨੇਡਾ ਪਹੁੰਚੋ, ਬਸ ਫਿਰ ਸੈੱਟ। ਕੈਨੇਡਾ ਪਹੁੰਚ ਜਾਣਾ ਉਹਨੇ, ਫਿਰ ਪੁੱਤ ਹੁਣ ਪੱਕਾ ਹੋ ਜਾ, ਬਸ ਫਿਰ ਸੈੱਟ, ਬਸ ਫਿਰ ਸੈੱਟ ਕੰਮ। ਉਹ ਵਿਚਾਰਾ ਚਾਰ ਪੰਜ ਸਾਲ ਲਾ ਕੇ ਪੱਕਾ ਹੋ ਗਿਆ। ਹੁਣ ਕਹਿੰਦੇ ਹੁਣ ਚੰਗੀ ਜੀ ਕੁੜੀ ਮਿਲ ਜੇ, ਬਸ ਫਿਰ ਸੈੱਟ ਹੋ ਜਾ। ਲੈ ਹੁਣ ਕੁੜੀ ਲੱਭਣ ਲੱਗ ਗਏ, ਕੁੜੀ ਮਿਲ ਗਈ, ਹੁਣ ਬਾ ਇੱਕ ਅੱਧਾ ਨਿਆਣਾ ਹੋ ਜਾਏ ਨਾ, ਬਸ ਫਿਰ ਸੈੱਟ। ਹੁਣ ਨਿਆਣਾ ਜੰਮ ਪਿਆ, ਹੁਣ ਹੁਣ ਬਈ ਕਹਿੰਦੇ ਬਸ ਹੁਣ ਕਿਸੇ ਚੰਗੇ ਸਕੂਲ 'ਚ ਇਹਦਾ ਦਾਖਲਾ ਦੂਖਲਾ ਹੋ ਜਾਏ, ਬੱਚਾ ਪੜ੍ਹ ਲਿਖ ਜਾਏ, ਬਸ ਸੈੱਟ ਫਿਰ। ਲੈ ਦੱਸ, ਇਹ ਸੈੱਟ ਹੁੰਦਾ ਹੁੰਦਾ ਮੜੀਆਂ 'ਚ ਸੈੱਟ ਹੋ ਜਾਂਦਾ ਜਾ ਕੇ, ਇਹ ਸੈੱਟ ਹੀ ਨਹੀਂ ਹੁੰਦਾ। ਆਮ ਬੰਦੇ ਇਦਾਂ ਹੀ ਹੈ, ਸੈੱਟ ਹੀ ਨਹੀਂ ਹੋਏ, ਬਸ ਆਹ ਕੰਮ ਕਰ ਲਈਏ ਬਸ ਸੈੱਟ, ਮੁੜ ਕੇ ਸਾਰੀ ਜ਼ਿੰਦਗੀ ਮੌਜਾਂ ਹੀ ਮੌਜਾਂ, ਮੌਜਾਂ ਪਤਾ ਨਹੀਂ ਕਦੋਂ ਕਿੱਥੇ ਨੇ ਮੌਜਾਂ, ਐ ਦੱਸੋ। ਜਿਹੜਾ ਤੁਸੀਂ ਕਹਿੰਦੇ ਵੀ ਬਾਅਦ ਚ ਮੌਜਾਂ ਹੀ ਮੌਜਾਂ, ਮਤਲਬ ਵੀ ਬੱਚਾ ਹੋ ਜੇ ਮੌਜਾਂ ਹੀ ਮੌਜਾਂ, ਹੋ ਗਿਆ, ਹੁਣ ਇਹ ਪੜ੍ਹ ਲੇ ਬਸ ਫਿਰ ਮੌਜਾਂ ਹੀ ਮੌਜਾਂ, ਹੁਣ ਹੁਣ ਆਈਲੈਟਸ ਕਰ ਲੇ ਫਿਰ ਮੌਜਾਂ ਹੀ ਮੌਜਾਂ, ਹੁਣ ਹੁਣ ਇਹ ਪੱਕਾ ਹੋ ਜੇ ਫਿਰ ਮੌਜਾਂ ਹੀ ਮੌਜਾਂ, ਕੈਨੇਡਾ ਚਲਿਆ ਗਿਆ, ਪਹੁੰਚ ਗਿਆ, ਪੱਕਾ ਵੀ ਹੋ ਗਿਆ, ਹੁਣ ਹੁਣ ਇਹਨੂੰ ਚੰਗੀ ਕੁੜੀ ਮਿਲੇ ਨਾ ਫਿਰ ਮੌਜਾਂ ਹੀ ਮੌਜਾਂ। ਮਤਲਬ ਤੇਰੀਆਂ ਮੌਜਾਂ ਕਦੋਂ ਆਉਣਗੀਆਂ? ਤੁਸੀਂ ਸਮਾਜ ਵਿੱਚ ਵੇਖੋ, ਇਦਾਂ ਹੀ ਨਹੀਂ ਚੱਲ ਰਿਹਾ ਸਾਰਾ ਕੁਝ। ਕੀ ਸਮਾਜ 'ਚ ਇਦਾਂ ਹੀ ਨਹੀਂ? ਇਹ ਕਿਹੜੀ ਮੌਜ ਨੂੰ ਉਡੀਕ ਰਹੇ ਆ? ਇਹ ਕਿਹਨੂੰ ਸੈੱਟ ਹੋਣਾ ਕਹਿੰਦੇ ਆ?
ਅਸੀਂ ਇਦਾਂ ਕਿਉਂ ਨਹੀਂ ਕਹਿੰਦੇ ਮੈਂ ਬਹੁਤ ਅੱਜ ਹੀ ਖੁਸ਼ ਹਾਂ, ਪੁੱਤ ਮੇਰਾ ਆਈਲੈਟਸ ਕਰ ਲਵੇ ਚੰਗਾ, ਨਹੀਂ ਤੇ ਇਹਦੀ ਮਰਜ਼ੀ, ਪਰ ਮੈਂ ਬੜਾ ਖੁਸ਼ ਹਾਂ। ਪੁੱਤ ਨੇ ਕਰ ਲਈ ਆਈਲੈਟਸ, ਬਾਹਰ ਜਾਵੇ, ਆਪਣੀ ਲਾਈਫ ਜੀਵੇ, ਪੱਕਾ ਹੋਵੇ, ਪੀਆਰ ਹੋਵੇ, ਸੋਈ ਜਾਵੇ, ਪਰ ਮੈਂ ਖੁਸ਼ ਹਾਂ ਅੱਜ ਹੀ। ਪਰ ਸਾਡੀ ਖੁਸ਼ੀ ਜਿਹੜੀ ਹੈ ਡਿਪੈਂਡ ਹੈ। ਸੋਚਿਆ ਹੋਇਆ ਵੀ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ, ਫਿਰ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ, ਫਿਰ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ। ਓਨੇ ਨੂੰ ਉਹਨੂੰ ਕੋਈ ਹੋਰ ਮਿਲ ਜਾਂਦੀ ਆ ਕੇ, ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਉਹ ਵਿਆਹ ਉਹਦੇ ਨਾਲ ਕਰਾ ਲਿਆ, ਮੁੜ ਕੇ ਉਹ ਪੱਕਾ ਹੋ ਗਿਆ, ਉਹ ਖੁਸ਼ ਨੇ ਦੋਨੇ ਜਣੇ, ਬਾਪੂ ਬੇਬੇ ਨੂੰ ਫੋਨ ਨਹੀਂ ਕਰਦੇ, ਇਹ ਅਪਸੈਟ। ਇਹ ਕਹਿੰਦੇ ਸੀ ਸੈੱਟ ਹੋ ਜਾਂਗੇ, ਹੋ ਜਾਓ ਸੈੱਟ। ਹੁਣ ਰੋਈ ਜੋ ਬਹਿ ਕੇ, ਹਾਏ ਮੁੰਡਾ ਸਾਨੂੰ ਫੋਨ ਨਹੀਂ ਕਰਦਾ, ਸਾਡੇ ਨਾਲ ਗੱਲ ਨਹੀਂ ਕਰਦਾ। ਹੁਣ ਜਿੰਨਾ ਚਿਰ ਜਿਉਵੋਗੇ ਰੋਇਓ। ਤੂੰ ਇਹ ਕਹਿ ਮੈਂ ਅੱਜ ਖੁਸ਼ ਹਾਂ ਆਪਣੇ ਆਪ ਵਿੱਚ, ਪੁੱਤ ਮੇਰੀਆਂ ਖੁਸ਼ੀਆਂ ਤੇਰੇ ਤੇ ਡਿਪੈਂਡ ਨਹੀਂ ਨੇ, ਮੇਰੀਆਂ ਖੁਸ਼ੀਆਂ ਤੇਰੇ ਤੇ ਡਿਪੈਂਡ ਨਹੀਂ। ਮੁਥਾਜ ਨਹੀਂ ਮੈਂ, ਮੁਥਾਜੀ ਨਹੀਂ ਮੈਂ, ਨਹੀਂ ਕਿਸੇ ਦਾ ਮੁਥਾਜ, ਐਂ ਕਹੋ ਮੈਂ ਨਹੀਂ ਮੁਥਾਜ, ਚਾਹੇ ਪੋਤੀ ਹੈ ਮੇਰਾ, ਧੀ ਹੈ ਮੇਰੀ, ਘਰ ਵਾਲੀ ਹੈ ਮੇਰੀ, ਮੈਂ ਮੁਥਾਜ ਨਹੀਂ, ਮੈਂ ਆਪਣੇ ਆਪ ਵਿੱਚ ਖੁਸ਼ ਹਾਂ, ਬਾਕੀ ਤੇਰੀ ਮਰਜ਼ੀ ਹੈ। ਮੇਰੇ ਤੋਂ ਖੁਸ਼ੀ ਨਾਲੇ ਅਸੀਂ ਤੇ ਵੰਡਣ ਵਾਲੇ ਹੋਈਏ ਖੁਸ਼ੀਆਂ, ਡਿਪੈਂਡ ਨਾ ਹੋਵੋ ਭਿਖਾਰੀ, ਖੁਸ਼ੀਆਂ ਦੀ ਭੀਖ ਨਾ ਮੰਗੋ ਬੱਚਿਆਂ ਤੋਂ, ਭਿਖਾਰੀ ਨਾ ਬਣੋ, ਦਾਤੇ ਬਣੋ ਖੁਸ਼ੀਆਂ ਦੇ, ਵੰਡਣ ਵਾਲੇ ਬਣੋ, ਭਿਖਾਰੀ ਨਾ ਬਣੋ। ਸਾਰੀ ਜ਼ਿੰਦਗੀ ਮੰਗਦਾ ਰਹੇ, ਉਹਦੇ ਕੰਨੀ ਵੇਖੀ ਜਾ, ਇਹ ਮੈਨੂੰ ਖੁਸ਼ ਕਰੂਗਾ, ਇਹ ਮੈਨੂੰ ਖੁਸ਼ ਕਰੂਗਾ। ਲੈ ਤੂੰ ਮੈਨੂੰ ਕੀ ਖੁਸ਼ ਕਰੇਗਾ? ਮੈਂ ਖੁਸ਼ ਹਾਂ, ਮੈਂ ਕਾਇਮ ਹਾਂ, ਮੈਂ ਚੜ੍ਹਦੀ ਕਲਾ 'ਚ ਹਾਂ, ਤੂੰ ਮੈਨੂੰ ਕੀ ਕਰਨਾ ਖੁਸ਼? ਮੈਂ ਤੇ ਖੁਸ਼ ਹਾਂ, ਤੇਰੇ ਤੇ ਮੈਂ ਡਿਪੈਂਡ ਕਿਉਂ ਹੋਵਾਂ? ਇਹਨੂੰ ਕਹਿੰਦੇ ਨੇ ਆਪਣੇ ਆਪ ਤੇ ਆਪਣੇ ਆਪ 'ਚੋਂ ਖੁਸ਼ੀਆਂ ਲੱਭਣੀਆਂ, ਆਪਣੇ ਆਪ 'ਚ ਕੰਪਲੀਟ ਹੋਣਾ, ਇਹਨੂੰ ਕਹਿੰਦੇ ਨੇ ਪੂਰਾ ਹੋ ਜਾਣਾ। ਅਧੂਰਾ ਹੈ ਜਿੰਨਾ ਚਿਰ ਕਿਸੇ ਦੂਜੇ ਦੀ ਤੈਨੂੰ ਲੋੜ ਹੈ। ਉਹ ਦੂਜਾ ਤੇਰਾ ਫਰੈਂਡ ਵੀ ਹੋ ਸਕਦਾ ਹੈ, ਤੇਰਾ ਲਾਈਫ ਪਾਰਟਨਰ ਵੀ ਹੋ ਸਕਦਾ ਹੈ, ਤੇਰਾ ਬੱਚਾ ਵੀ ਹੋ ਸਕਦਾ ਹੈ। ਜਿੰਨਾ ਚਿਰ ਤੂੰ ਦੂਜਾ ਭਾਲਦਾ ਓਨਾ ਚਿਰ ਡਿਪੈਂਡ ਹੈ। ਪੂਰਾ ਹੋਣਾ, ਕੰਪਲੀਟ ਹੋਣਾ, ਆਪਣੇ ਆਪ ਵਿੱਚ ਰੱਜਣਾ, ਇਹਨੂੰ ਕਹਿੰਦੇ ਆ ਪੂਰਾ ਪ੍ਰਭ ਆਰਾਧਿਆ। ਬੋਲੋ, ਪੜੋ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਕਹਿੰਦੇ ਪੂਰਾ ਪਾ ਲਿਆ, ਪੂਰੇ ਦੇ ਗੁਣ ਗਾਣ ਲੱਗ ਪਿਆ ਮੈਂ, ਬਸ ਪੂਰਾ ਹੋ ਜਾ। ਨਾਨਕ ਕੱਚੜਿਆਂ ਸਿਉ ਤੋੜ, ਕੱਚੇ ਨੇ ਜਿਹੜੇ ਛੱਡ ਦੇ ਉਹਨਾਂ ਦਾ ਖਹਿੜਾ। ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਹੀ ਛੋੜ। ਤੂੰ ਨਾ ਆਪਣੇ ਆਪ ਨੂੰ ਕੰਪਲੀਟ ਕਰ। ਅਸੀਂ ਕਹਿ ਦਿੰਦੇ ਹਾਂ ਫਲਾਣਾ ਬੰਦਾ ਪੂਰਾ ਹੋ ਗਿਆ। ਪੂਰਾ ਕਿੱਥੇ ਹੋ ਗਿਆ? ਅਧੂਰਾ ਹੀ ਸੀ, ਅਧੂਰਾ ਹੀ ਜੰਮਿਆ, ਅਧੂਰਾ ਹੀ ਮਰ ਗਿਆ। ਅਧੂਰਾ ਹੀ ਜੰਮਿਆ, ਅਧੂਰਾ ਹੀ ਰਿਹਾ, ਅਧੂਰਾ ਹੀ ਮਰ ਗਿਆ। ਪੂਰਾ ਕਿੱਥੇ ਹੋਇਆ? ਤਾਂ ਕਰਕੇ ਅਸੀਂ ਹੋਣਾ ਪੂਰੇ। ਤੇ ਪੂਰੇ ਦਾ ਮਤਲਬ ਇਹ ਹੈ ਮੈਂ ਆਪਣੇ ਆਪ ਵਿੱਚ ਪੂਰਾ, ਮੈਨੂੰ ਕਿਸੇ ਦੀ ਲੋੜ। ਸੌਖਾ ਨਹੀਂ ਇਹ ਕਹਿਣਾ, ਪਰ ਕਹੋ ਮੈਨੂੰ ਕਿਸੇ ਦੀ ਲੋੜ। ਹੁਣ ਜਾ ਕੇ ਘਰੇ ਕਹਿ ਦਿਓ, ਘਰ ਵਾਲੀਏ ਜਾਂ ਭੱਜਾ, ਮੈਨੂੰ ਤੇਰੀ ਲੋੜ ਨਹੀਂ, ਛਿੱਤਰ ਵੇਖੀ ਪੈਂਦੇ। ਮੇਰੇ ਪਿੱਛੇ ਲੱਗ ਕੇ ਕਹਿ ਦੇ ਜਾ ਕੇ, ਘਰ ਵਾਲੀਆਂ ਘਰ ਵਾਲੇ ਨੂੰ ਫੋਨ ਕਰਦੇ ਨੇ ਵੀ ਮੈਨੂੰ ਨਹੀਂ ਹੁਣ ਤੇਰੀ ਲੋੜ, ਬਸ। ਉਹ ਕਹੇਗਾ ਚੰਗੀ ਸਿੱਖਿਆ ਮਿਲੀ ਇਹਨੂੰ। ਇਹਦਾ ਮਤਲਬ ਸਮਝ ਲਓ ਕੀ ਹੈ ਵੀਰੋ ਭੈਣੋ, ਰਹਿਣਾ ਟੱਬਰ ਦੇ ਨਾਲ ਹੀ ਹੈ, ਬੱਚੇ ਪਾਲਣੇ ਨੇ, ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਮੈਂ ਖੁਸ਼ ਹਾਂ, ਮੈਂ ਡਿਪੈਂਡ ਨਹੀਂ, ਮੈਂ ਕੰਪਲੀਟ ਹਾਂ ਆਪਣੇ ਆਪ 'ਚ, ਮੈਂ ਰੱਜਿਆ ਹੋਇਆ, ਮੈਂ ਪੂਰਾ, ਮੈਂ ਕਿਸੇ ਤੇ ਡਿਪੈਂਡ ਨਹੀਂ। ਫਰਜ਼ ਆਪਣੇ ਸਾਰੇ ਨਿਭਾਵਾਂਗੇ, ਜੇ ਲੜ ਲਾਈ ਹੈ ਤੇ ਇੱਜ਼ਤ ਕਰਾਂਗੇ, ਵਿਆਹ ਕੇ ਲਿਆਏ ਆ ਸਤਿਕਾਰ ਕਰਾਂਗੇ। ਸਤਿਕਾਰ ਕੱਲਾ ਰੋਟੀ ਪਾਣੀ ਦੇਣਾ ਫਰਜ਼ ਨਹੀਂ ਹੁੰਦਾ, ਸਤਿਕਾਰ ਦੇਣਾ ਵੀ ਫਰਜ਼ ਹੁੰਦਾ ਬੰਦੇ ਦਾ। ਇੱਜ਼ਤ ਦੇਣੀ, ਔਰਤ ਨੂੰ ਸਤਿਕਾਰ ਦੇਣਾ, ਇੱਜ਼ਤ ਦੇਣੀ ਵੀ ਫਰਜ਼ ਹੁੰਦਾ। ਕੱਲਾ ਰੋਟੀ ਖਵਾਉਣਾ ਨਹੀਂ ਹੁੰਦਾ ਵੀ ਮੈਂ ਰੋਟੀ ਖਵਾਵਾਂ ਇਹਨੂੰ ਪ੍ਰਸ਼ਾਦਾ ਲੈ। ਫਿਰ ਬੰਦੇ ਪਤਾ ਕੀ ਕਹਿਣਗੇ, ਦੱਸ ਤੈਨੂੰ ਕਮੀ ਕਿਹੜੀ ਚੀਜ਼ ਦੀ ਹੈ? ਰੋਟੀ ਤੈਨੂੰ ਮਿਲਦੀ ਹੈ, ਕੱਪੜਾ ਲੀੜਾ ਜਦੋਂ ਕਹਿੰਦੀ ਲਿਆ ਕੇ ਦਿੰਦੇ ਆ, ਤੈਨੂੰ ਘਾਟਾ ਕਿਹੜੀ ਚੀਜ਼ ਦਾ? ਸਤਿਕਾਰ ਦੀ ਕਮੀ ਹੈ, ਇੱਜ਼ਤ ਦੀ, ਰਿਸਪੈਕਟ ਦੀ। ਤੇ ਅੱਜ ਦਾ ਜਿਹੜਾ ਯੁੱਗ ਹੈ, ਅੱਜ ਦਾ ਸਮਾਂ ਇਹ ਹੈ, ਜੀ ਕਹੋ ਸਤਿਕਾਰ ਕਰੋ ਤੇ ਸਤਿਕਾਰ ਕਰਵਾਓ, ਇੱਜ਼ਤ ਕਰੋ ਤੇ ਇੱਜ਼ਤ ਕਰਵਾਓ। ਅੱਜ ਦਾ ਸਮਾਂ ਇਦਾਂ ਦਾ। ਅੱਜ ਤੁਸੀਂ ਸਤਿਕਾਰ ਦਿਓਗੇ ਤੁਹਾਨੂੰ ਸਤਿਕਾਰ ਮਿਲੇਗਾ, ਇੱਜ਼ਤ ਦਿਓਗੇ ਇੱਜ਼ਤ ਮਿਲੇਗੀ, ਜੀ ਕਹੋਗੇ ਜੀ ਕਹੇਗੀ। ਅੱਜ ਦਾ ਸਮਾਂ ਇਦਾਂ ਦਾ, ਬਰਾਬਰੀ ਦਾ। ਹੁਣ ਫਰਜ਼ ਆਪਣੇ ਪੂਰੇ ਨਿਭਾਵਾਂਗਾ ਮੈਂ, ਪਰ ਮੈਂ ਆਪਣੇ ਆਪ ਵਿੱਚ ਖੁਸ਼। ਆਪਣੇ ਬੱਚਿਆਂ ਨੂੰ ਇਹ ਗੱਲ ਕਹੋ, ਤੁਸੀਂ ਕਹਿੰਦੇ ਪੁੱਤ ਤੇਰੇ ਬਿਨਾ ਮੇਰਾ ਕੋਈ ਨਹੀਂ, ਬਸ ਉਹ ਭਾਰਾਂ ਤੇ ਪੈ ਜਾਂਦਾ।
ਤੁਸੀਂ ਆਪਣੇ ਬੱਚਿਆਂ ਨੂੰ ਇਦਾਂ ਕਹਿੰਦੇ ਆ, ਪੁੱਤ ਦੇਖ ਲੈ ਤੇਰੇ ਬਿਨਾ ਮੇਰਾ ਕੁਛ ਨਹੀਂ, ਅਸੀਂ ਤੇ ਰੁਲ ਜਾਂਗੇ ਪੁੱਤ ਤੇਰੇ ਬਿਨਾ। ਉਹ ਕਹਿੰਦਾ ਅੱਛਾ, ਉਹ ਭਾਰਾਂ ਤੇ ਪੈ ਜਾਂਦਾ, ਫੂਕ ਤਾਂ ਛਕਾਓ ਆਪਣੇ ਨਿਆਣਿਆਂ ਨੂੰ, ਪੰਪ ਨਾ ਦਿਓ। ਇੰਨਾ ਹੀ ਕਿਹਾ ਕਰੋ ਵੀ ਠੀਕ ਹੈ ਭਾਈ, ਤੇਰੀ ਕਰਦੇ ਆ, ਤੂੰ ਸਾਡਾ ਠੀਕ ਹੈ, ਤੇਰਾ ਜੀ ਕਰੇਗਾ ਕਰ ਲਈ, ਨਹੀਂ ਤਾਂ ਕੋਈ ਨਹੀਂ, ਹੈਗੇ ਆ ਅਸੀਂ, ਠੀਕ ਹੈ। ਨੈਣ ਪ੍ਰੈਣ ਚੱਲਦੇ ਨੇ, ਰੋਟੀ ਆਪਣੀ ਪਕਾ ਲਾਂਗੇ ਭਾਈ, ਖਾ ਲਾਂਗੇ, ਰੋਟੀਆਂ ਦੋ ਮੰਨੀਆਂ ਤੇ ਮਿਲ ਹੀ ਜਾਣਗੀਆਂ, ਹੈ ਕਿ ਨਹੀਂ? ਨਾ ਸਬਜ਼ੀ ਖਾਵਾਂਗੇ, ਅੰਬ ਦਾ ਅਚਾਰ ਪਾ ਲਾਂਗੇ, ਬਸ ਫਿਰ ਬਸ ਇੰਨੇ ਨਾਲ ਹੀ ਖੁਸ਼ ਰਹਾਂਗੇ। ਡਿਪੈਂਡ ਨਾ ਹੋਵੋ, ਭਾਰਾਂ ਤੇ ਪੈਣਗੇ ਸਾਰੇ। ਪੈਂਦੇ ਆ ਕਿ ਨਹੀਂ ਪੈਂਦੇ? ਜਿੰਨੇ ਤਰਲੇ ਕਰਦੇ ਆ ਓਨੇ ਭਾਰਾਂ ਤੇ ਪੈਂਦੇ ਆ। ਬਜ਼ੁਰਗੋ ਤੁਸੀਂ ਵੀ ਸਮਝੋ, ਨੌਜਵਾਨੋ ਤੁਹਾਡੇ ਤੇ ਜ਼ਿਆਦਾ ਕੰਮ ਆਉਣ ਵਾਲੀ ਗੱਲ ਹੈ, ਤੁਹਾਡੇ ਬੱਚੇ ਅਜੇ ਜੰਮਣੇ ਨੇ, ਫਰਜ਼ ਨਿਭਾਵਾਂਗੇ, ਬੱਚੇ ਜੰਮਾਂਗੇ, ਪਾਲ ਤੇ ਵਿਆਹ ਤੇ ਠੀਕ ਹੈ ਬਸ, ਪਰ ਰਹਿਣਾ ਖੁਸ਼ ਹੈ। ਆਸਾਂ ਲਾਣੀਆਂ ਛੱਡ ਦਿਓ, ਜਿੰਨਾ ਬੰਦਾ ਆਸਾਂ ਜ਼ਿਆਦਾ ਲਾਉਂਦਾ ਨਿਰਾਸ਼ ਵੀ ਓਨਾ ਹੀ ਜ਼ਿਆਦਾ ਹੁੰਦਾ ਹੈ। ਆਸ ਘਟਾਓ ਥੋੜੀ ਜੀ, ਇੱਛਾਵਾਂ ਵੱਡੀਆਂ ਵੱਡੀਆਂ ਨਾ ਪਾਲੋ, ਅਸੀਂ ਤੇ ਖੁਸ਼ ਹਾਂ ਬਸ, ਰੱਜੇ ਹੋਏ ਆ। ਇਹ ਹੈ ਰੱਜਿਆ ਪੁੱਜਿਆ। ਰੱਜਿਆ ਪੁੱਜਿਆ ਪਤਾ ਕਿਹਨੂੰ ਕਹਿੰਦੇ ਆ? ਬੱਲੇ ਬੱਲੇ, ਬੜੀ ਗੱਡੀ, ਬੜਾ ਘਰ, ਬੜਾ ਰੱਜਿਆ ਪੁੱਜਿਆ। ਲੈ ਇਹ ਤੇ ਭੁੱਖਾ ਹੈ, ਵੇਖੀ ਬੱਚਿਆਂ ਤੋਂ ਕਿਵੇਂ ਪਿਆਰ ਪੈਸੇ ਤਰਸਦਾ, ਇਹ ਤੇ ਭੁੱਖਾ ਹੈ, ਇਹ ਰੱਜਿਆ ਪੁੱਜਿਆ ਤੈਨੂੰ ਕਿੱਥੋਂ ਲੱਗਦਾ? ਆਹ ਰੱਜਿਆ ਪੁੱਜਿਆ ਬੰਦਾ, ਲੈ ਰੱਜਿਆ ਪੁੱਜਿਆ ਕਿਤੇ? ਇਹ ਤੇ ਤਰਲੇ ਲੈਂਦਾ ਫਿਰਦਾ ਖੁਸ਼ੀ ਰਹਿ ਖੁਸ਼ ਹੋਣ ਲਈ, ਇਹ ਤੇ ਤਰਲੇ ਲੈਂਦਾ, ਇਹ ਰੱਜਿਆ ਪੁੱਜਿਆ ਥੋੜਾ। ਰੱਜੇ ਪੁੱਜੇ ਉਹ ਹੁੰਦੇ ਨੇ ਜਿਹੜੇ ਆਪਣੀ ਖੁਸ਼ੀ ਲਈ ਕਿਸੇ ਤੇ ਡਿਪੈਂਡ ਨਾ ਹੋਣ, ਜਿਹੜੇ ਭੀਖ ਨਾ ਮੰਗਣ ਖੁਸ਼ੀਆਂ ਦੀ। ਰੱਜੇ ਲੋਕ ਉਹ ਹੁੰਦੇ ਨੇ ਜਿਨ੍ਹਾਂ ਨੂੰ ਖੁਸ਼ ਰਹਿਣ ਲਈ ਕਿਸੇ ਦੀ ਲੋੜ ਨਹੀਂ, ਆਪਣੇ ਆਪ 'ਚ ਖੁਸ਼ ਨੇ। ਠੀਕ ਹੈ ਜੀ। ਤੇ ਆਪਣੇ ਆਪ ਨਾਲ ਉਹ ਖੁਸ਼ ਨੇ ਜਿਹੜੇ ਸੱਚ ਨਾਲ ਜੁੜੇ ਰਹਿੰਦੇ ਨੇ। ਨਹੀਂ ਜਦੋਂ ਬੰਦਾ ਸੱਚ ਨਾਲੋਂ ਟੁੱਟਿਆ ਹੁੰਦਾ ਨਾ, ਆਪਣੇ ਆਪ ਨਾਲ ਬਹਿ ਨਹੀਂ ਸਕਦਾ। ਕੱਲਾ ਜਦੋਂ ਬਹਿੰਦਾ, ਆ ਜਿੰਨੇ ਦੋ ਨੰਬਰੀਏ ਨੇ ਇਹ ਆਪਣੇ ਆਪ ਨਾਲ ਨਹੀਂ ਬਹਿ ਸਕਦੇ, ਆਪਣੇ ਕੋਲੋਂ ਇਹਨਾਂ ਨੂੰ ਬਦਬੂ ਆਉਂਦੀ ਹੈ, ਬਦਬੂ, ਉਹ ਬਦਬੂ ਜਿਹੜੀ ਸਾਨੂੰ ਨਹੀਂ ਪਤਾ ਲੱਗਦਾ। ਬੇਈਮਾਨ ਬੰਦਿਆਂ ਨੂੰ ਆਪਣੇ ਆਪ ਕੋਲੋਂ ਬਦਬੂ ਆਉਂਦੀ ਹੈ, ਤੇ ਸਹੀ ਬੰਦਿਆਂ ਨੂੰ ਆਪਣੇ ਆਪ ਕੋਲ ਬਹਿਣ ਦਾ ਨਜ਼ਾਰਾ ਆਉਂਦਾ, ਆਪਣੇ ਆਪ ਕੋਲੋਂ ਮਹਿਕ ਆਉਂਦੀ ਹੈ, ਮਹਿਕ ਗੁਣਾਂ ਦੀ, ਕੁਆਲਿਟੀ ਦੀ। ਗੁਣ ਹੁੰਦੇ ਆ, ਸਾਰੀ ਜ਼ਿੰਦਗੀ ਗਲਤ ਕੰਮ ਨਹੀਂ ਕੀਤਾ ਹੁੰਦਾ, ਬੇਈਮਾਨੀਆਂ ਨਹੀਂ ਕੀਤੀਆਂ ਹੁੰਦੀਆਂ, ਠੱਗੀਆਂ ਨਹੀਂ ਮਾਰੀਆਂ ਹੁੰਦੀਆਂ, ਹੱਕ ਸੱਚ ਦੀ ਕਮਾਈ ਕੀਤੀ ਹੁੰਦੀ ਹੈ। ਆਪਣੇ ਆਪ ਵਿੱਚ ਉਹ ਬੰਦਾ ਪੂਰਾ ਹੁੰਦਾ ਹੈ, ਕੰਪਲੀਟ ਹੁੰਦਾ, ਖੁਸ਼ ਰਹਿੰਦਾ, ਮਹਿਕਾਂ ਆਉਂਦੀਆਂ ਉਹਨੂੰ ਆਪਣੇ ਆਪ 'ਚ।
ਤਾਂ ਕਰਕੇ ਰੱਜਿਆ ਪੁੱਜਿਆ ਬਣ, ਰੱਜਿਆ ਰੱਜੀ ਰੂਹ, ਰੱਜੀ ਰੂਹ। ਮੈਂ ਕੀ ਕਿਹਾ? ਕਿਹੜੀ ਰੂਹ? ਰੱਜੀ ਰੂਹ। ਕਿਹੜੀ ਹੈ ਰੱਜੀ ਰੂਹ? ਆਪਣੇ ਆਪ ਦਾ ਨਾਂ ਲਓ, ਆਪਣੇ ਆਪ ਦੇ ਅੰਦਰ ਬੋਲੋ, ਆਪਣਾ ਨਾਂ ਲਓ, ਆਪਣਾ ਨਾਂ ਲੈ ਕੇ ਆਪਣੇ ਆਪ ਨੂੰ ਰੱਜੀ ਰੂਹ ਕਹੋ। ਆਪਣੇ ਅੰਦਰ ਆਪਣਾ ਨਾਂ ਬੋਲ ਕੇ ਆਪਣੇ ਆਪ ਨੂੰ ਰੱਜੀ ਰੂਹ ਕਹੋ। ਬੋਲੋ ਜਰਾ, ਆਪਣੇ ਅੰਦਰ ਆਪਣਾ ਹੀ ਨਾਂ ਲਓ, ਰੱਜੀ ਰੂਹ, ਰੱਜਿਆ ਪੁੱਜਿਆ, ਰੱਜਿਆ ਹੋਇਆ ਕਹੋ, ਆਪਣੇ ਆਪਣੇ ਅੰਦਰ ਕਹੋ, ਆਪਣੇ ਆਪ ਨੂੰ ਕਹੋ ਰੱਜੇ ਹੋਏ, ਕਿਸੇ ਦੀ ਲੋੜ ਨਹੀਂ, ਖੁਸ਼, ਕਿਸੇ ਤੇ ਡਿਪੈਂਡ ਨਹੀਂ, ਕਿਸੇ ਤੇ ਮੁਹਤਾਜ ਨਹੀਂ, ਕਿਸੇ ਦੇ ਭਿਖਾਰੀ। ਏਦਾਂ ਕਹੋ ਆਪਣੇ ਆਪ ਨੂੰ। ਜਦੋਂ ਕਹੋਗੇ ਨਾ ਵੀਰੋ, ਨਜ਼ਾਰਾ ਫੇਰ ਆਉਣਾ। ਸਾਡੀ ਜ਼ਿੰਦਗੀ ਤਰਲੇ ਕਰਦਿਆਂ ਦੀ, ਭੀਖ ਮੰਗਦਿਆਂ ਦੀ ਲੰਘ ਜਾਂਦੀ ਹੈ, ਭਿਖਾਰੀ ਬਣ ਕੇ ਰਹਿੰਦੇ ਹਾਂ। ਆਪਣੇ ਆਪ ਵਿੱਚ ਪੂਰੇ ਹੋ ਜਾਓ ਤੇ ਉਹਦੇ ਲਈ ਜ਼ਰੂਰੀ ਹੈ ਪੂਰਿਆਂ ਕੋਲ ਬਹਿਣਾ, ਰੱਜੀਆਂ ਰੂਹਾਂ ਕੋਲ ਬਹਿਣਾ, ਰੱਜੀਆਂ ਰੂਹਾਂ ਦੀ ਸੰਗਤ ਕਰਨੀ, ਜਿਨ੍ਹਾਂ ਨੂੰ ਵੇਖ ਵੇਖ ਕੇ ਸਾਨੂੰ ਵੀ ਚਾਅ ਚੜ੍ਹੇ ਵੀ ਯਾਰ ਇਹ ਖੁਸ਼ ਰਹਿੰਦਾ, ਮੈਂ ਕਿਉਂ ਨਹੀਂ ਰਹਿ ਸਕਦਾ? ਇਹ ਕਾਇਮ ਕਾਇਮ ਰਹਿੰਦਾ, ਮੈਂ ਕਿਉਂ ਨਹੀਂ ਰਹਿ ਸਕਦਾ? ਤੇ ਸਾਡਾ ਧਾਰਮਿਕ ਢਾਂਚਾ ਇਦਾਂ ਦਾ, ਜਿੰਨੀਆਂ ਤਿਊੜੀਆਂ ਧਾਰਮਿਕ ਬੰਦੇ ਪਾਈ ਫਿਰਦੇ ਨੇ, ਇੰਨੀਆਂ ਆਮ ਬੰਦਿਆਂ ਦੇ ਮੱਥਿਆਂ ਤੇ ਹੁੰਦੀਆਂ ਨਹੀਂ। ਜਿੰਨੇ ਉਹ ਦੁਖੀ ਰਹਿੰਦੇ ਨੇ, ਇਰੀਟੇਟ ਰਹਿੰਦੇ ਨੇ। ਕਿਉਂ? ਕਿਸੇ ਦੇ ਨੱਚਦਾ ਵੇਖ ਲਿਆ, ਆਪ ਨੱਚ ਨਹੀਂ ਸਕਦੇ ਤਾਂ ਵੀ ਦੁਖੀ। ਕੋਈ ਬਾਹਰ ਖੁੱਲ੍ਹ ਕੇ ਖਾ ਰਿਹਾ, ਇਹ ਖਾ ਨਹੀਂ ਸਕਦੇ ਤਾਂ ਵੀ ਦੁਖੀ। ਕਿਸੇ ਨੂੰ ਮੁਰਗਾ ਖਾਂਦਾ ਵੇਖ ਲਿਆ ਤਾਂ ਵੀ ਰਾਲਾਂ ਸਿੱਟੀ ਜਾਂਦੇ ਨੇ, ਮੁਰਗਾ ਨਹੀਂ ਖਾ ਸਕਦੇ ਤਾਂ ਦੁਖੀ। ਜੇ ਕੋਈ ਚੱਜ ਦੇ ਕੱਪੜੇ ਪਾ ਕੇ ਜੀਨ ਜੂਨ ਪਾ ਕੇ ਖੜਾ ਹੋਵੇ, ਇਹ ਜੀਨ ਨਹੀਂ ਪਾ ਸਕਦੇ, ਇਹ ਤਾਂ ਦੁਖੀ। ਜੇ ਰੰਗ ਬਰੰਗਾ ਲਾਲ ਜੀ ਕਰੇ ਲਾਲ ਲੂਲ ਪਾਉਣ ਨੂੰ, ਇਹ ਪਾ ਨਹੀਂ ਸਕਦੇ, ਇਹ ਤਾਂ ਦੁਖੀ। ਇਹ ਰੱਜੀਆਂ ਰੂਹਾਂ ਨਹੀਂ, ਇਹ ਤਾਂ ਭੁੱਖੀਆਂ ਨੇ, ਦੁਖੀ ਨੇ। ਧਾਰਮਿਕ ਬੰਦੇ ਸਾਡੇ ਜ਼ਿਆਦਾ ਦੁਖੀ ਨੇ। ਇਹ ਸਮਾਜ ਵਾਲਾ ਸਾਰਾ ਕੁਝ ਕਰ ਨਹੀਂ ਸਕਦੇ, ਤਾਂ ਕਰਕੇ ਦੁਖੀ ਹੋਈ ਰਹਿੰਦੇ, ਪਰੇਸ਼ਾਨ ਹੀ ਰਹਿੰਦੇ ਨੇ। ਇੱਥੋਂ ਕੀ ਭਾਲਦੇ ਤੁਸੀਂ? ਜੇ ਲੱਗਦਾ ਤੁਹਾਨੂੰ ਵੀ ਇਹ ਬੰਦੇ ਖੁਸ਼ ਕਰ ਦੇਣਗੇ, ਕਾਇਮ ਕਰ ਦੇਣਗੇ, ਨਹੀਂ ਨਹੀਂ, ਜਿੰਨੇ ਇਰੀਟੇਟ ਉਹ ਨੇ, ਇਹਨਾਂ ਕੋਈ ਨਹੀਂ। ਤਾਂ ਹੀ ਤਾਂ ਗਲ ਪੈਂਦੇ ਹੁੰਦੇ ਆ। ਤੁਸੀਂ ਕਿਤੇ ਵੀ ਚਲੇ ਜਾਓ, ਤੁਸੀਂ ਵੇਖੋ, ਉਹ ਸ਼ਾਂਤੀ ਨਹੀਂ ਹੁੰਦੀ ਉਹਨਾਂ ਦੇ ਵਿੱਚ, ਇਰੀਟੇਟ ਹੋਣਗੇ, ਪਰੇਸ਼ਾਨ ਹੋਣਗੇ, ਭੜਕੇ ਹੋਏ ਹੋਣਗੇ। ਤਾਂ ਕਰਕੇ ਮੈਂ ਕਹਿ ਰਿਹਾ, ਕਾਹਦੇ ਲਈ ਭੀਖ ਮੰਗਦਾ ਫਿਰਦਾ? ਆਪਣੇ ਆਪ ਵਿੱਚ ਖੁਸ਼ ਹੋ ਜਾ।